ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ,
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰ ਸਤਿਗੁਰ ਕੈ ਜਨਮੇ ਗਵਨ ਮਿਟਾਇਆ, ਅਨਹਤ ਰਾਤੇ ਇਹੋ ਮਨ ਲਾਇਆ। ਮਨਸਾ ਆਸਾ ਸ਼ਬਦ ਜਲਾਈ, ਗੁਰਮੁਖ ਜੋਤ ਨਿਰੰਤਰ ਪਾਈ।
ਹਾਂ, ਗੁਰਮੁਖ ਪਦ ਤੇ ਵਿਸਰਾਮ ਲਾਉਣਾ। ਗੁਰਮੁਖ ਜੋਤ ਨਿਰੰਤਰ ਪਾਈ।
ਤ੍ਰੈ ਗੁਣ ਮੇਟੇ ਖਾਈਐ ਸਾਰ, ਨਾਨਕ ਤਾਰੇ ਤਾਰਣਹਾਰ।
ਆਦਿ ਕੋ ਕਵਣ ਵਿਚਾਰ ਕਥੀਅਲੇ।
ਆਦ ਕਉ ਕਵਨ ਵਿਚਾਰ ਕਥੀਅਲੇ।
ਆਦਿ ਕੋ ਕਵਣ ਵਿਚਾਰ ਕਥੀਅਲੇ, ਸੁਨ ਕਹਾ ਘਰ ਵਾਸੋ। ਗਿਆਨ ਕੀ ਮੁਦਰਾ ਕਵਣ ਕਥੀਅਲੇ, ਘਾਟ ਘਾਟ ਕਵਣ ਨਿਵਾਸੋ। ਕਾਲ ਕਾ ਠੀਗਾ ਕਿਉ ਜਲਾਈ ਅਲੇ, ਕਿਉ ਨਿਰਭਉ ਕਰ ਜਾਈਐ। ਸਹਿਜ ਸੰਤੋਖ ਕਾ ਆਸਣ ਜਾਣੈ, ਕਿਉ ਛੇਦੇ ਬੈਰਾਈਐ। ਗੁਰ ਕੈ ਸ਼ਬਦ ਹਉਮੈ ਬਿਖ ਮਾਰੈ, ਤਾ ਨਿਜ ਘਰ ਹੋਐ ਵਾਸੋ। ਜਿਨ ਰਚ ਰਚਿਆ ਤਿਸ ਸ਼ਬਦ ਪਛਾਣੈ, ਨਾਨਕ ਤਾ ਕਾ ਦਾਸੋ।
ਕਹਾ ਤੇ ਆਵੈ, ਕਹਾ ਇਹੋ ਜਾਵੈ, ਕਹਾ ਇਹੋ ਰਹੈ ਸਮਾਈ। ਏਸ ਸ਼ਬਦ ਕਉ ਜੋ ਅਰਥ ਆਵੈ।
ਸ਼ਬਦ ਬੱਬਾ ਸ਼ੁੱਧ ਬੋਲਣਾ, ਬੜੀ ਵਾਰ ਇਹ ਪਦ ਆਉਂਦਾ ਹੈ। ਸ਼ਬਦ ਨਹੀਂ ਕਹਿਣਾ, ਸ਼ਬਦ। ਇਸ ਸ਼ਬਦ ਕਉ ਜੋ
ਏਸ ਸ਼ਬਦ ਕਉ ਜੋ ਅਰਥ ਆਵੈ, ਤਿਸ ਗੁਰ ਤਿਲ ਤਿਸ ਗੁਰ ਤਿਲ ਨਾ ਤਮਾਈ। ਕਿਉ ਤਤੈ ਅਵਗਤੈ ਪਾਵੈ।
ਅਵਗਤੈ, ਅਵਗਤੈ ਪੋਲਾ ਹੀ ਬੋਲਣਾ, ਅਵਗਤੈ ਨਹੀਂ ਕਹਿਣਾ। ਤਤੈ ਪਦ ਜਿਹੜਾ ਇਹ ਕਸ ਕੇ ਹੈ, ਕਿਉ ਤਤੈ ਅਵਗਤੈ ਪਾਵੈ।
ਕਿਉ ਤਤੈ ਅਵਗਤੈ ਪਾਵੈ। ਗੁਰਮੁਖ ਲੱਗੈ ਪਿਆਰੋ। ਆਪੇ ਸੁਰਤਾ ਆਪੇ ਕਰਤਾ, ਕਹੋ ਨਾਨਕ ਵਿਚਾਰੋ। ਹੁਕਮੇ ਆਵੈ ਹੁਕਮੇ ਜਾਵੈ, ਹੁਕਮੇ ਰਹੈ ਸਮਾਈ। ਪੂਰੇ ਗੁਰ ਤੇ ਸਾਚ ਕਮਾਵੈ, ਗਤ ਮਿਤ ਸਬਦੇ ਪਾਈ।
ਆਦ ਕਉ ਬਿਸਮਾਦ ਵਿਚਾਰ ਕਥੀਅਲੇ, ਸੁਨ ਨਿਰੰਤਰ ਵਾਸ ਲੀਆ। ਅਕਲਪਤ ਮੁਦਰਾ ਗੁਰ ਗਿਆਨ ਵਿਚਾਰੀ ਅਲੇ। ਇਸ ਪਾਠ ਨੂੰ ਅਕਲਪਤ ਉਚਾਰਨ ਕਰਨਾ, ਐੜੇ ਦੇ ਵਿੱਚ ਡੈਸ਼ ਦੇ ਕੇ ਬੋਲਣਾ ਹੈ। ਅਕਲਪਤ ਨਹੀਂ ਕਹਿਣਾ, ਅਕਲਪਤ, ਅਕਲਪਤ ਪਾਠ ਇਕੱਠਾ ਹੀ ਹੈ। ਅਕਲਪਤ ਮੁਦਰਾ ਗੁਰ ਗਿਆਨ ਵਿਚਾਰੀਅਲੇ, ਘਾਟ ਘਾਟ ਸਾਚਾ ਸਰਬ ਜੀਆ। ਗੁਰ ਬਚਨੀ ਆਵਗਤ ਸਮਾਈਐ, ਤਤ ਨਿਰੰਜਨ ਸਹਿਜ ਲਹੈ। ਨਾਨਕ ਦੂਜੀ ਕਾਰ ਨ ਕਰਨੀ, ਸੇਵੈ ਸਿੱਖ ਸੁ ਖੋਜ ਲਹੈ।
ਹੁਕਮ ਬਿਸਮਾਦ ਹੁਕਮ ਪਛਾਣੈ, ਜੀਅ ਜੁਗਤ ਸੱਚ ਜਾਣੈ ਸੋਈ। ਆਪ ਮੇਟ ਨਿਰਾਲਮ ਹੋਵੈ, ਅੰਤਰ ਸਾਚ ਜੋਗੀ ਕਹੀਐ ਸੋਈ। ਅੰਤਰ ਸਾਚ, ਇੱਥੇ ਥੋੜਾ ਜਿਹਾ ਠਹਿਰਾ ਦੇ ਕੇ ਬੋਲਣਾ ਹੈ। ਅੰਤਰ ਸਾਚ ਜੋਗੀ ਕਹੀਐ ਸੋਈ।
ਅਵਗਤੋ ਨਿਰਮਾਇਲ ਉਪਜੇ।
ਇਸੇ ਤਰ੍ਹਾਂ ਅਵਗਤੋ ਹੀ ਪੋਲਾ ਉਚਾਰਨ ਕਰਨਾ, ਅਵਿਗਤੋ ਨਹੀਂ ਬੋਲਣਾ। ਅਵਗਤੋ ਨਿਰਮਾਇਲ ਉਪਜੇ।
ਨਿਰਗੁਣ ਤੇ ਸਰਗੁਣ ਥੀਆ।
ਨਿਰਗੁਣ ਤੇ ਸਰਗੁਣ ਥੀਆ।
ਸਤਿਗੁਰ ਪਰਚੈ ਪਰਮ ਪਦ ਪਾਈਐ, ਸਾਚੈ ਸ਼ਬਦ ਸਮਾਇ ਲੀਆ। ਏਕੇ ਕੋ ਸੱਚ ਏਕਾ ਜਾਣੈ, ਹਉਮੈ ਦੂਜਾ ਦੂਰ ਕੀਆ। ਸੋ ਜੋਗੀ ਸੋ ਜੋਗੀ ਗੁਰ ਸ਼ਬਦ ਪਛਾਣੈ, ਅੰਤਰ ਕਮਲ ਪ੍ਰਗਾਸ ਥੀਆ। ਜੀਵਤ ਮਰੈ ਤਾ ਸਭ ਕਿਛ ਸੂਝੈ, ਅੰਤਰ ਜਾਣੈ ਸਰਬ ਦਇਆ। ਨਾਨਕ ਤਾ ਕੋ ਮਿਲੈ ਵਡਾਈ।
ਨਾਨਕ ਤਾ ਕਉ ਮਿਲੈ ਵਡਾਈ।
ਆਪ ਪਛਾਣੈ ਸਰਬ ਜੀਆ।
ਸਾਚਾ ਉਪਜੈ ਸਾਚ ਸਮਾਵੈ।
ਹੈ, ਇਸੇ ਤਰ੍ਹਾਂ ਹੀ ਸਾਚਾ ਕਨੋੜਾ ਹੈ, ਇਹ ਇਸੇ ਤਰ੍ਹਾਂ ਬੋਲਣਾ, ਸਾਚੋ ਨਹੀਂ ਕਹਿਣਾ। ਸਾਚਾ ਉਪਜੈ ਸਾਚ ਸਮਾਵੈ।
ਸਾਚੇ ਸੂਚੇ ਏਕ ਮਾਇਆ।
ਸਾਚੇ ਸੂਚੇ ਏਕ ਮਾਇਆ।
ਝੂਠੇ ਆਵਹਿ ਠਵਰ ਨ ਪਾਵਹਿ, ਦੂਜੈ ਆਵਾ ਗੌਣ ਭਇਆ। ਆਵਾ ਗੌਣ ਮਿਟੈ ਗੁਰ ਸਬਦੀ।
ਹਾਂ, ਇਸੇ ਤਰ੍ਹਾਂ ਹੀ ਮਿਟੈ ਪਦ ਤੇ ਠਮਕ ਲਾਉਣੀ ਹੈ, ਮਿਟੈ ਗੁਰ ਨਹੀਂ ਕਹਿਣਾ। ਆਵਾ ਗੌਣ ਮਿਟੈ ਗੁਰ ਸਬਦੀ।
ਆਪੇ ਪਰਖੈ ਬਖਸ ਲਿਆ। ਏਕਾ ਬੇਦਨ ਦੂਜੈ ਵਿਆਪੀ।
ਬੇਦਨ, ਏਕਾ ਬੇਦਨ ਦੂਜੈ ਵਿਆਪੀ।
ਏਕਾ ਬੇਦਨ ਦੂਜੈ ਵਿਆਪੀ, ਨਾਮ ਰਸਾਇਣ ਵੀਸਰਿਆ। ਸੋ ਬੂਝੈ ਜਿਸ ਆਪ ਬੁਝਾਏ, ਗੁਰ ਕੈ ਸ਼ਬਦ ਸੋ ਮੁਕਤ ਭਇਆ। ਨਾਨਕ ਤਾਰੇ ਤਾਰਨ ਹਾਰਾ, ਹਉਮੈ ਦੂਜਾ ਪਰ ਹਰਿਆ।
ਹਉਮੈ ਦੂਜਾ ਪਰ ਹਰਿਆ, ਨਾਨਕ ਪਾਤੇ ਯਮਕ ਲਾ ਦੇਣੀ ਹੈ। ਨਾਨਕ ਤਾਰੇ ਤਾਰਨ ਹਾਰਾ, ਹਉਮੈ ਦੂਜਾ ਪਰ ਹਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।